ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਈਜ਼ੀ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਬਰਗਰ। ਠੀਕ ਹੈ ਜੀ। ਉਹਦੇ ਲਈ ਮੈਂ ਜਿਹੜੇ ਆਲੂ ਆ ਪਹਿਲਾਂ ਹੀ ਬੋਇਲ ਕਰਕੇ ਰੱਖੇ ਹੋਏ ਸੀ ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲੈਣਾ ਵਾ ਤੇ ਇਹਦੀ ਆਪਾਂ ਜਿਹੜੀ ਟਿੱਕੀ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਕੋਈ ਵੀ ਅਰਾਰੋਟ ਜਾਂ ਕੁਝ ਹੋਰ ਨਹੀਂ ਪਾਉਣਾ ਹੈਗਾ। ਇੱਦਾਂ ਆਪਾਂ ਇਹਨੂੰ ਸਾਰੇ ਆਲੂਆਂ ਨੂੰ ਜਿਹੜਾ ਮੈਸ਼ ਕਰ ਲੈਣਾ ਹੈ। ਤੇ ਇਹ ਤੋਂ ਬਾਅਦ ਮੈਂ ਧਨੀਆ ਕੱਟ ਕੇ ਰੱਖਿਆ ਹੋਇਆ ਉਹ ਪਾ ਲੈਣਾ ਇਹਦੇ ਵਿੱਚ। ਠੀਕ ਹੈ ਜੀ। ਇਹਦੀ ਆਪਾਂ ਜਿਹੜੀ ਆ ਬਰਗਰ ਵਾਲੀ ਟਿੱਕੀ ਤਿਆਰ ਕਰਦੇ ਹਾਂ। ਤੇ ਪਿਆਜ਼ ਕੱਟ ਕੇ ਰੱਖਿਆ ਹੋਇਆ ਮੇਰਾ ਬਰੀਕ ਬਰੀਕ, ਉਹ ਵੀ ਪਾ ਲੈਣਾ ਆਪਾਂ ਵਿੱਚ। ਸਾਰਾ ਪਿਆਜ਼ ਆਪਾਂ ਜਿਹੜਾ ਇਹਦੇ ਵਿੱਚ ਜਿੰਨੇ ਕੁ ਦੀ ਲੋੜ ਆ ਉਨਾ ਕੁ ਪਾ ਲੈਣਾ। ਤੇ ਉਹ ਤੋਂ ਬਾਅਦ ਆਪਣੇ ਟੇਸਟ ਦੇ ਅਕੋਰਡਿੰਗ ਹੈ ਜਿਹੜਾ ਹਲਦੀ, ਲੂਣ, ਮਿਰਚ ਪਾਵਾਂਗੇ, ਬੇਸਿਕ ਜਿਹੇ ਮਸਾਲੇ ਉਹ ਆਪਾਂ ਇਹਦੇ ਵਿੱਚ ਜਿਹੜਾ ਐਡ ਕਰ ਦਾਂਗੇ। ਤੇ ਆਪਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲੈਣਾ ਵਾ। ਸਾਰਿਆਂ ਨੂੰ ਆਪਾਂ ਆਲੂਆਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਲਾ ਲੈਣਾ ਹੈ। ਇਹਦੇ ਵਿੱਚ ਆਪਾਂ ਕੋਈ ਅਰਾਰੋਟ ਨਹੀਂ ਪਾਉਣਾ ਹੈਗਾ, ਕੋਈ ਹੋਰ ਨਹੀਂ ਪਾਉਣਾ ਟਿੱਕੀ ਜੋੜਨ ਲਈ। ਇਹਦੇ 'ਚ ਆਪਾਂ ਬੇਸਣ ਆ ਜਿਹੜਾ ਉਹ ਵਰਤਾਂਗੇ ਟਿੱਕੀ ਬਣਾਉਣ ਵਾਸਤੇ। ਤੁਸੀਂ ਆਰਾਮ ਨਾਲ ਘਰ ਦੇ ਵਿੱਚ ਹੀ ਬੱਚਿਆਂ ਨੂੰ ਬਣਾ ਕੇ ਤਿਆਰ ਕਰਕੇ ਦੇਵੋ, ਵੀ ਬਾਹਰ ਪਤਾ ਨਹੀਂ ਕੀ ਕੀ ਪਾਉਂਦੇ ਨੇ। ਇਸ ਤੋਂ ਬਾਅਦ ਮੈਂ ਅਜਵਾਇਣ ਪਾਈ ਇਹ 'ਚ ਥੋੜ੍ਹੀ ਜਿਹੀ, ਉਹਦੇ ਨਾਲ ਆ ਜਿਹੜਾ ਗੈਸ ਵਗੈਰਾ ਦੀ ਦਿੱਕਤ ਨਹੀਂ ਹੁੰਦੀ ਹੈਗੀ। ਤੇ ਇੱਧਰ ਮੈਂ ਜਿਹੜਾ ਪਤਲਾ ਜਿਹਾ ਘੋਲ ਬਣਾ ਲਿਆ ਵਾ ਬੇਸਣ ਦਾ, ਇੱਦਾਂ ਬਣਾ ਲੈਣਾ ਹੈ ਆਪਾਂ। ਤੇ ਇਹਦੇ ਵਿੱਚ ਮੈਂ ਜਮੈਣ ਪਾਈ ਆ, ਥੋੜ੍ਹਾ ਜਿਹਾ ਨਮਕ ਪਾਇਆ ਵਾ। ਬਸ ਇੱਦਾਂ ਆਪਾਂ ਨੂੰ ਬੈਟਰ ਤਿਆਰ ਕਰ ਲੈਣਾ। ਤੇ ਉੱਧਰ ਆਪਾਂ ਜਿਹੜੇ ਆਲੂ ਮੈਸ਼ ਕੀਤੇ ਹੋਏ ਨੇ ਉਹਨਾਂ ਦੀ ਆਪਾਂ ਇੱਕ ਟਿੱਕੀ ਤਿਆਰ ਕਰਾਂਗੇ। ਇੱਦਾਂ ਆਪਾਂ ਟਿੱਕੀ ਤਿਆਰ ਕਰ ਲਾਂਗੇ। ਟਿੱਕੀ ਦੀ ਸ਼ੇਪ ਦੇ ਲੈਣੀ ਆਪਾਂ ਇਹਨੂੰ, ਦੇਖੋ ਇਸ ਤਰ੍ਹਾਂ। ਤੇ ਫਿਰ ਆਪਾਂ ਇਹਨੂੰ ਜਿਹੜਾ ਆਪਾਂ ਬੈਟਰ ਬਣਾਇਆ ਬੇਸਣ ਵਾਲਾ ਉਹ 'ਚ ਕਰਾਂਗੇ ਡਿੱਪ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਤਵੇ ਤੇ ਆ ਜਿਹੜਾ ਫਰਾਈ ਉਹ ਕਰ ਲਾਂਗੇ, ਹਲਕਾ ਜਿਹਾ ਤੇਲ ਪਾ ਕੇ। ਇੱਦਾਂ ਆਪਾਂ ਇਹਨੂੰ ਬੇਸਣ ਦੇ ਵਿੱਚ ਆ ਜਿਹੜਾ ਡਿੱਪ ਕਰ ਦੇਣਾ ਹੈ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਤਵੇ ਦੇ ਉੱਤੇ ਜਿਹੜਾ ਥੋੜ੍ਹਾ ਜਿਹਾ ਘਿਓ ਪਾ ਕੇ ਫਰਾਈ ਕਰ ਲੈਣਾ ਹੈ। ਬਹੁਤ ਹੀ ਹੈਲਦੀ ਟਿੱਕੀ ਆ ਇਹ। ਹੁਣ ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਇਹਨੂੰ ਦੋਨੇ ਪਾਸਿਓਂ ਆ ਜਿਹੜਾ ਕ੍ਰਿਸਪੀ ਹੋਣ ਤੱਕ ਸੇਕ ਲਾਂਗੇ। ਹੁਣ ਪਾਸਾ ਪਲਟਾਂਗੇ ਆਪਾਂ ਇਹਦਾ। ਕੁਝ ਇੱਦਾਂ ਆਪਾਂ ਜਿਹੜੀ ਟਿੱਕੀ ਆ ਇਹ ਬਣਾ ਲੈਣੀ ਆ ਬਰਗਰ ਵਾਸਤੇ।
ਇੱਦਾਂ ਆਪਾਂ ਇਹਨੂੰ ਕ੍ਰਿਸਪੀ ਕਰ ਲਾਂਗੇ, ਥੋੜ੍ਹਾ ਥੋੜ੍ਹਾ ਦੱਬ ਕੇ ਸੇਕਾਂਗੇ ਆਪਾਂ ਖੁਰਚਣੇ ਨਾਲ। ਦੇਖੋ ਜੀ, ਇੱਦਾਂ ਆਪਾਂ ਨੇ ਜਿਹੜੀ ਟਿੱਕੀ ਉਹ ਤਿਆਰ ਕਰ ਲੈਣੀ ਆ। ਜਿਹੜਾ ਬਾਕੀ ਆਪਣਾ ਹੋਰ ਬੈਟਰ ਹੈ, ਇਸੇ ਤਰ੍ਹਾਂ ਆਪਾਂ ਦੂਜੀਆਂ ਟਿੱਕੀਆਂ ਵੀ ਤਿਆਰ ਕਰ ਲਾਂਗੇ। ਇੱਦਾਂ ਆਪਾਂ ਪਲਟ ਪਲਟ ਕੇ ਕ੍ਰਿਸਪੀ ਕਰ ਲੈਣਾ ਇਹਨੂੰ। ਇੱਦਾਂ ਪਲਟ ਕੇ ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਦੋਨੇ ਪਾਸਿਓਂ ਜਿਹੜਾ ਸੇਕ ਲੈਣਾ ਹੈ। ਲਓ ਜੀ, ਟਿੱਕੀ ਆਪਣੀ ਜਿਹੜੀ ਰੈਡੀ ਹੋ ਗਈ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਬਨ ਨੇ ਉਹਨਾਂ ਨੂੰ ਆਪਾਂ ਸੇਕਾਂਗੇ ਤਵੇ ਦੇ ਉੱਤੇ ਥੋੜ੍ਹਾ ਜਿਹਾ ਘਿਓ ਪਾ ਕੇ। ਠੀਕ ਹੈ ਜੀ, ਇੱਦਾਂ ਆਪਾਂ ਇਹਨੂੰ ਜਿਹੜਾ ਇਹਨੂੰ ਆਪਾਂ ਨੇ ਕ੍ਰਿਸਪੀ ਜਿਹਾ ਕਰ ਲੈਣਾ ਵਾ। ਆਪਣੇ ਜਿਹੜੇ ਬਨ ਨੇ ਬਰਗਰ ਬਨ, ਇਹ ਰੈਡੀਮੇਡ ਹੀ ਲਏ ਨੇ ਮੈਂ। ਠੀਕ ਹੈ ਜੀ, ਰੈਡੀਮੇਡ ਹੀ ਸੀਗੇ, ਬਾਹਰੋਂ ਹੀ ਖਰੀਦਿਆ, ਘਰੇ ਨਹੀਂ ਤਿਆਰ ਕੀਤੇ। ਇੱਦਾਂ ਆਪਾਂ ਇਹਨੂੰ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਕ੍ਰਿਸਪੀ ਕਰ ਲੈਣਾ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਤੁਸੀਂ ਇੱਕ ਵਾਰੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਤੇ ਇੱਦਾਂ ਦੀਆਂ ਹੋਰ ਰੈਸਪੀਜ਼ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਆਈਕਨ ਵੀ ਦਬਾਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਆ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਇੱਦਾਂ ਆਪਾਂ ਨੇ ਜਿਹੜੇ ਸਾਰੇ ਬਨ ਨੇ ਰੈਡੀ ਕਰ ਲਏ ਨੇ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਮੈਂ ਇਹਦੇ ਤੇ ਟੋਮੈਟੋ ਕੈਚਅਪ ਲਾਇਆ ਵਾ, ਸਾਰਾ ਆਪਾਂ ਲਾ ਲਾਂਗੇ। ਕੈਚਅਪ ਲਾਉਣ ਤੋਂ ਬਾਅਦ ਹਰੀ ਚਟਣੀ ਲਈ ਹੈ, ਪੁਦੀਨਾ ਤਿਆਰ, ਅਦਰਕ ਤੇ ਧਨੀਏ ਦੀ ਤਿਆਰ ਕੀਤੀ ਹੈ ਇਹ। ਇੱਦਾਂ ਆਪਾਂ ਇਹ ਚਟਣੀ ਨੂੰ ਵੀ ਲਾ ਲੈਣਾ ਵਾ। ਤੇ ਇਸ ਤੋਂ ਬਾਅਦ ਜਿਹੜੀਆਂ ਆਪਾਂ ਟਿੱਕੀਆਂ ਤਿਆਰ ਕੀਤੀਆਂ ਸੀਗੀਆਂ ਉਹ ਰੱਖ ਲੈਣੀਆਂ ਵਿੱਚ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਰੱਖਾਂਗੇ ਪਨੀਰ, ਪਤਲੀ ਜਿਹੀ ਸਲਾਈਸ ਕੱਟ ਕੇ ਰੱਖੀ ਹੈ ਪਨੀਰ ਦੀ ਮੈਂ। ਤੇ ਇਸ ਤੋਂ ਬਾਅਦ ਆਪਾਂ ਇਹ 'ਚ ਰੱਖਾਂਗੇ ਪਿਆਜ਼, ਟਮਾਟਰ, ਖੀਰਾ। ਬਹੁਤ ਹੀ ਹੈਲਦੀ burger ਆ, ਤੁਸੀਂ ਵੀ ਘਰ ਦੇ ਵਿੱਚ ਬਣਾ ਕੇ ਦੇਖਿਓ, ਖਾਇਓ, ਬਹੁਤ ਹੀ ਵਧੀਆ ਬਣਦਾ ਵਾ, ਬਹੁਤ ਟੇਸਟੀ ਲੱਗਦਾ ਏ। ਦੇਖੋ ਜਿੱਦਾਂ ਆਪਾਂ ਨੇ ਜਿਹੜਾ burger ਆ ਉਹ ਤਿਆਰ ਕਰ ਲੈਣਾ ਹੈ। ਹੁਣ ਆਪਾਂ ਇਹਦੇ ਤੇ ਖੀਰੇ ਦੀਆਂ ਸਲਾਈਸਸ ਵੀ ਰੱਖਾਂਗੇ। ਇਸੇ ਤਰ੍ਹਾਂ ਆਪਾਂ ਇਹਦੇ ਉੱਤੇ ਫੇਰ ਰੱਖਾਂਗੇ ਬੰਦ ਗੋਭੀ ਆਪਣੀ ਇੱਦਾਂ।
ਇਸ ਤੋਂ ਬਾਅਦ ਆ ਜਿਹੜਾ ਆਪਣਾ ਜਿਹੜਾ ਦੂਜੇ ਸਾਈਡ ਵੀ ਆਪਾਂ ਪਾਉਂਦੇ ਆ ਜਿਹੜਾ ਟੋਮੈਟੋ ਕੈਚਅਪ ਪਾ ਲਾਂਗੇ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ ਹਰੀ ਚਟਨੀ ਦੇ ਵਿੱਚ। ਬੱਚਿਆਂ ਨੇ ਖਾਣਾ ਹੈ ਤਾਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਫਿਰ ਹਰੀ ਚਟਨੀ ਹੈ ਜਿਹੜੀ ਦੂਜੇ ਪਾਸੇ ਉਸੇ ਤਰ੍ਹਾਂ ਲਾ ਲਾਂਗੇ। ਲਓ ਜੀ, ਆਪਣਾ ਜਿਹੜਾ ਬਰਗਰ ਆ ਉਹ ਹੁਣ ਰੈਡੀ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਨਾਲ ਦੀ ਨਾਲ ਹੈਲਦੀ ਵੀ ਨੇ। ਜਿਹੜੀ ਆਪਾਂ ਟਿੱਕੀ ਆ ਉਹ ਬੇਸਣ ਦੇ ਨਾਲ ਹੀ ਤਿਆਰ ਕੀਤੀ ਹੈ, ਬੇਸਣ ਤੇ ਆਲੂ ਨਾਲ। ਦੇਖੋ ਜੀ, ਆਪਣੇ ਬਰਗਰ ਨੇ ਜਿਹੜੇ ਉਹ ਰੈਡੀ ਹੋ ਗਏ ਨੇ। ਤੇ।